ਇੱਕ ਬਾਈ ਹੈ ਜਿਸ ਨੂੰ ਕਬੂਤਰ ਦਾ ਇੰਨਾ ਜ਼ਿਆਦਾ ਸ਼ੌਂਕ ਹੈ ਕਿ ਉਹ ਬਾਹਰ ਹੋਵੇ ਤੇ ਜਦ ਉਹਨੂੰ ਫੋਨ ਆਉਂਦਾ ਤੇ ਉਹ ਮਿੰਟ ਨਹੀਂ ਲਾਉਂਦੇ ਇੰਡੀਆ ਆਉਣ ਵਾਸਤੇ, ਪੰਜਾਬ ਆਉਣ ਵਾਸਤੇ। ਨਵਦੀਪ ਸੰਧੂ ਨਾਂ ਹੈ।
ਬਾਈ ਸਾਲ ਲੱਗੇ, ਮਿਹਨਤ ਕੀਤੀ, ਬਾਈ ਸਾਲ ਬਾਹਰ ਗਏ, ਮਿਹਨਤ ਕਰਕੇ ਫਿਰ ਬਾਈ ਸਾਲਾਂ ਬਾਅਦ ਇਹ ਮੈਂ ਘਰ ਬਣਾਇਆ। ਘਰ ਬਣਾ ਕੇ ਸਭ ਤੋਂ ਪਹਿਲਾਂ ਖੁੱਡਾ ਪਾਇਆ। ਇਹ ਪਾਣੀ ਦੇ ਲਈ ਹੈ, ਇੱਥੋਂ ਪਾਣੀ ਪੀਂਦੇ ਆ, ਉੱਪਰੋਂ ਥੱਲੇ ਆਉਂਦਾ ਪਾਣੀ, ਐ ਸਾਫ਼ ਰਹਿਣਾ ਪਾਣੀ ਬਿਲਕੁਲ, ਨਾ ਬਿੱਟ ਪੈਣੀ ਨਾ ਕੁਝ ਪੈਣਾ। ਇਹ ਉਹ ਜੋੜੇ ਨੇ ਜਿਹੜੇ ਮੈਂ ਕਿਸੇ ਚੈਨਲ ਨੂੰ ਹਾਲੇ ਤੱਕ ਨਹੀਂ ਦਿਖਾਏ। ਆ ਇਸ ਜੋੜੇ ਦੀ ਫੋਟੋ ਆ, ਇਹਦੇ ਤੇ ਲਿਖਿਆ ਉਸਤਾਦ ਮਾਨਕੀ ਬਜੂਹਾ ਨੰਬਰ ਇੱਕ ਜੋੜਾ। ਆ ਉਹ ਜੋੜਾ ਆ, ਆ ਅੰਡੇ ਹੁਣ ਰੱਖੇ ਹੋਏ ਆ। ਉਹ ਕਹਿੰਦੇ ਨਾ ਸੋਨੇ ਦੇ ਅੰਡੇ, ਇਹ ਸੋਨੇ ਦੇ ਅੰਡੇ ਆ ਭਾਜੀ। ਇਹ ਘੱਟੋ ਘੱਟ ਦੋ ਲੱਖ ਦਾ ਜੋੜ ਆ। ਮੈਂ ਕਹਿੰਦਾ ਨਹੀਂ, ਹੁਣ ਸ਼ੌਂਕ ਦੇ ਵੀ ਕਰ ਹੀ ਲਈਏ। ਫਿਰ ਇੱਥੇ ਆ ਕੇ ਤੇ ਇਹ ਸਾਰਾ ਕੁਝ ਫਿਰ ਉੱਪਰ ਵੀ ਬਣਾਇਆ, ਲਾਈਟਾਂ ਲਵਾਈਆਂ, ਕਮ- ਕੈਮਰੇ ਲਵਾਏ, ਸੀਸੀਟੀਵੀ, ਫਿਰ ਅੰਦਰ ਵੀ ਟਾਈਲਾਂ ਲਵਾਈਆਂ, ਜਾਲ ਬਣਵਾਏ। ਇਹ ਸਾਰਾ ਕੁਝ ਕਬੂਤਰਾਂ ਕਰਕੇ ਕੀਤਾ ਹੈ। ਕਿਸੇ ਨੇ ਤੁਹਾਨੂੰ ਹੌਸਲਾ ਨਹੀਂ ਦੇਣਾ ਭਾਜੀ, ਕਿਸੇ ਨੇ ਆ ਕੇ ਤੁਹਾਨੂੰ ਨਹੀਂ ਕਹਿਣਾ ਹਾਂ ਹਾਂ ਇਹ ਉਹ। ਜਿੰਨੇ ਕਹਿਣਾ ਉੱਪਰ ਕਹਿ ਵੀ ਦੂਗਾ, ਪਿੱਛੋਂ ਲੱਤਾਂ ਖਿੱਚੂਗਾ। ਆਪਣੇ ਆਪ ਨੂੰ ਕਹਿਣਾ yes I can do it. ਚਾਣਕਿਆ ਦੀ ਇੱਕ ਨੀਤੀ ਹੈ, ਚਾਣਕਿਆ ਦੇ ਕੋਲ ਹੈ, ਉਹ ਕਹਿੰਦੇ ਯਾਰ ਜਿਹੜੇ ਬੇਵਕੂਫ ਮੂਰਖ ਲੋਕ ਹੈ ਨਾ, ਕਹਿੰਦੇ ਉਹਨਾਂ ਨਾਲ ਕਦੀ ਆਰਗੂਮੈਂਟ ਨਾ ਕਰੋ। ਕੋਈ ਇਦਾਂ ਦਾ ਬੰਦਾ ਹੇਟਰ ਜਾਂ ਕੋਈ ਇਦਾਂ ਦੇ ਬੰਦੇ ਜਿਹੜੇ ਨੈਗੇਟਿਵਿਟੀ ਫੈਲਾਉਂਦੇ ਆ, ਉਹਨਾਂ ਨੂੰ ਬੋਲੋ ਭਾਜੀ ਤੁਸੀਂ ਚੰਗੇ ਆ, ਅਸੀਂ ਮਾੜੇ ਆ।
ਬਾਈ ਜੀ, ਆਹ ਕੀ ਚੀਜ਼ ਹੈ?
ਇਹ ਭਾਜੀ ਅਸੀਂ ਨਾ ਡੀਵੋਰਮ ਕਰਦੇ ਪਏ ਇਹਨਾਂ ਨੂੰ। ਹੁਣ ਸੀਜ਼ਨ ਆ ਜਿੱਦਾਂ, ਇਹ ਡੀਵੋਰਮ ਕਰਨੇ, ਇਹ ਜਿੰਨੇ ਵੀ ਮਲੱਪ ਕੀੜੇ ਉਹਨਾਂ ਦੇ ਢਿੱਡ 'ਚ ਹੋਣਗੇ, ਇਹ ਨਿਕਲ ਜਾਣਗੇ। ਇਹ ਹੁਣ ਦਵਾਈ ਆ, ਆਪਾਂ ਇਹਨਾਂ ਨੂੰ ਪਹਿਲਾਂ ਡੀਵੋਰਮ ਕਰਨਾ, ਫਿਰ ਇਹਨਾਂ ਨੂੰ ਆਈਵਰੋਮੈਕਟਿਨ ਦੇ ਕੇ ਇਹਨਾਂ ਦੇ ਜਿਹੜੇ ਜੂਆਂ ਜਾਵਾਂ ਇਹ ਉਹ ਆ, ਉਹ ਵੀ ਖਤਮ ਕਰਨੇ ਆ।
ਅੱਛਾ ਜੀ।
ਠੀਕ ਹੈ, ਫਿਰ ਉਸ ਦੇ ਬਾਅਦ ਇੱਕ ਬੋਟੈਕਸ ਪਾਊਡਰ ਆਉਂਦਾ, ਉਹ ਵੀ ਮੈਂ ਤੁਹਾਨੂੰ ਦਿਖਾਉਂਦਾ ਆ, ਹਨਾ।
ਅੱਛਾ ਜੀ।
ਇਹ ਅਸੀਂ ਇੱਕ ਇਦਾਂ ਚੁੰਝ ਖੋਲ ਕੇ ਇਹਦੀ ਆ ਇੱਕ ਐਮ ਐਲ ਇਹਨਾਂ ਨੂੰ ਦੇ ਦੇਣਾ ਬਸ ਇਦਾਂ, ਠੀਕ ਹੈ, ਆਰਾਮ ਨਾਲ ਬਸ ਇਹਨਾਂ ਨੂੰ ਛੱਡ ਦੇਣਾ ਆ।
ਠੀਕ।
ਆਹ ਚੀਜ਼ ਆ। ਫਿਰ ਪਲੱਸ ਇਹ ਬੋਟੈਕਸ ਪਾਊਡਰ ਆ ਜਿਹੜਾ ਇਹਨਾਂ ਦੇ ਪਰਾਂ ਦੇ ਵਿੱਚ ਅਸੀਂ ਪਾਉਂਦੇ ਹੁੰਦੇ ਆ। ਆਹ ਪਾਊਡਰ ਇਹ ਜੂਆਂ ਦੇ ਲਈ ਹੁੰਦਾ ਆ ਤਾਂ ਕਿ ਇਹਨਾਂ ਨੂੰ ਜੂਆਂ ਨਾ ਪੈਣ। ਤੇ ਕਈ ਹੁਣ ਲਿਆਈ ਕਿ ਮੈਨੂੰ ਦਿਖਾਵਾਂ, ਇਹ ਜਿੱਦਾਂ ਇਹਨਾਂ ਦੇ ਨਾ ਜੂਆਂ ਪੈ ਜਾਂਦੀਆਂ ਕਈਆਂ ਦੇ।
ਅੱਛਾ ਜੀ।
ਆ ਛੋਟੇ ਪਰਾਂ ਨੂੰ ਖਾਣ ਦੇ ਲਈ ਨਾ, ਕੱਚੇ ਪਰਾਂ ਨੂੰ ਖਾਣ ਦੇ ਲਈ ਇਹ ਜੂਆਂ ਆ ਜਾਂਦੀਆਂ। ਫਿਰ ਆਪਾਂ ਇਦਾਂ ਇਦਾਂ ਇਹਨਾਂ ਦੇ ਆਹ ਪਾਊਡਰ ਸੱਟ ਕੇ ਇਹਨੂੰ ਇਦਾਂ ਇਦਾਂ ਇਹ ਮਾਲਿਸ਼ ਕਰ ਦਈਦੀ ਆ ਤੇ ਜਿੰਨੀਆਂ ਵੀ ਜੂਆਂ ਨੇ ਇਹਨਾਂ ਦੇ ਪਰਾਂ ਦੇ ਵਿੱਚ, ਉਹ ਸਾਰੀਆਂ ਨਿਕਲ ਜਾਣਗੀਆਂ। ਤੇ ਇਹਨਾਂ ਦੇ ਆ ਜਿਹੜੇ ਨਵੇਂ ਪਰ ਆ ਨਾ, ਆ ਵੇਖੋ ਹੁਣ ਨਵੇਂ ਪਰ ਕਿੰਨੇ ਸਾਫ਼ ਤੇ ਵਧੀਆ ਆ ਰਹੇ, ਦੇਖੋ।
ਹਾਂਜੀ।
ਇਹ ਆ ਵੇਖੋ ਕਿੰਨੇ ਸਾਫ਼ ਤੇ ਵਧੀਆ ਆ ਰਹੇ, ਠੀਕ ਹੈ। ਇਦਾਂ ਹੀ ਇਹ ਪਰ ਸਾਫ਼ ਹੋ ਜਾਣਗੇ ਤੇ ਇਦਾਂ ਹੀ ਇਹਨਾਂ ਨੂੰ ਆਪਾਂ ਫਿਰ ਟਰੀਟ ਕਰਾਂਗੇ, ਕਿਉਂ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਆ। ਜੇ ਇਹੀ ਨਹੀਂ, ਅਗਰ ਤੁਹਾਡੇ ਕਬੂਤਰਾਂ ਨੇ ਪਰਾਂ ਨਾ ਉੱਡਣਾ, ਜੇ ਪਰਾਂ ਨੂੰ ਉੱਥੇ ਰੱਖ, ਜੇ ਪਰਾਂ ਨੂੰ ਅਗਰ ਪਰ ਹੀ ਨਹੀਂ ਤੁਹਾਡੇ ਠੀਕ ਤੇ ਕਬੂਤਰ ਨੇ ਉੱਡਣਾ ਕਿਹਦੇ ਨਾਲ ਆ? ਸੋ ਇਸ ਲਈ ਪਰ ਇਹ ਪਰ ਚੀਜ਼ ਅੰਦਰਲਾ, ਫਿਰ ਪਲੱਸ ਇਹਨਾਂ ਨੂੰ ਹੁਣ ਆ ਆ ਆ ਇਹ ਬਾਹਰੋਂ ਆਈ ਆ ਫੋਰ ਇਨ ਵਨ। ਇਹ ਇਹਦੇ ਵਿੱਚ ਦੇਖੋ, ਟਰੀਟ ਕੋਕਸੀਡਾਈਸਿਸ, ਠੀਕ ਹੈ, ਜਿਹੜੀ ਸੋਕੜਾ ਇਹਨਾਂ ਨੂੰ ਪੈਂਦਾ ਉਹ ਆ।
ਜੀ।
ਇੱਕ ਵਰਮਸ ਕਰਦੀ ਹੈ, ਇੱਕ ਮਾਈਟ ਕਰਦੀ ਹੈ, ਇੱਕ ਕੈਂਕਰ ਕਰਦੀ। ਕੈਂਕਰ ਅੰਦਰਲੀ ਬਿਮਾਰੀ ਫੋਰ ਇਨ ਵਨ ਆ। ਇਹ ਅਸੀਂ ਪਾਣੀ 'ਚ ਪਾ ਕੇ ਦੇਈਦੀ ਆ ਇਹਨਾਂ ਸਾਰਿਆਂ ਨੂੰ। ਇਹ ਵੈਕਸੀਨ ਆ, ਇਹ ਲਾਈਵ ਵੈਕਸੀਨ ਆ ਇਹ।
ਇਹਦੀ ਤੁਸੀਂ ਕੋਈ ਸਟੱਡੀ ਸਟੂਡੀ ਕੀਤੀ ਹੋਈ ਹੈ ਕਿ ਐਕਸਪੀਰੀਅੰਸ ਹੀ ਬੋਲਦਾ ਵੈਸਾ?
ਇਹ ਭਾਜੀ ਐਕਸਪੀਰੀਅੰਸ ਬਸ, ਇਹ ਲੋਕਾਂ ਦੇ ਇਹ ਘਰ ਜਾ ਜਾ ਕੇ, ਗੋਰਿਆਂ ਦੇ ਘਰ ਜਾ ਕੇ, ਗੋਰੇ ਕਿੱਦਾਂ ਟਰੀਟ ਕਰਦੇ ਆ, ਕਿੱਦਾਂ ਉਹਨਾਂ ਦੇ ਕਬੂਤਰ ਹੈਲਦੀ ਰਹਿੰਦੇ ਆ, ਬਸ ਇਦਾਂ ਬੰਦਾ ਸਿੱਖ ਜਾਂਦਾ ਆ। ਹੁਣ ਇੰਨੇ ਸਾਲ, ਇਕਤਾਲੀ ਸਾਲ ਮੇਰੀ ਉਮਰ ਹੋ ਜਾਣੀ ਭਾਜੀ, ਹਾਂ, ਅਗਸਤ 'ਚ ਇਕਤਾਲੀ ਸਾਲ ਦਾ ਹੋ ਜਾਣਾ। ਤੇ ਸੋਚੋ ਮੈਂ ਪੰਜ ਸਾਲ ਤੋਂ ਹੋਸ਼ ਸੰਭਾਲੀ, ਵਾਧਾ ਕਬੂਤਰਾਂ 'ਚ ਹੀ ਆ ਭਾਜੀ, ਤੇ ਹੁਣ ਕਿੰਨੇ ਸਾਲ ਹੋ ਗਏ ਹਨਾ।
ਕਿਆ ਬਾਤ ਹੈ ਜੀ, ਕਿਆ।
ਇਹ ਚੱਕਰ ਹੈ। ਫਿਰ ਉਹ ਬੰਦਾ ਸਿੱਖ ਜਾਂਦਾ ਆ ਦਵਾਈਆਂ ਨਵੀਆਂ ਨਵੀਆਂ, ਫਿਰ ਨਵੇਂ ਨਵੇਂ ਮੈਡੀਸਿਨਾਂ, ਨਵੇਂ ਨਵੇਂ ਆਪਣਾ ਕੀ ਕਹਿੰਦੇ ਨੇ ਨੁਸਖੇ, ਉਹ ਬੰਦਾ ਸਿੱਖ ਜਾਂਦਾ ਟਾਈਮ ਦੇ ਨਾਲ ਨਾਲ। ਹੁਣ ਜਿੱਦਾਂ ਤੁਹਾਨੂੰ ਤੁਹਾਡੇ ਕੈਮਰੇ ਦਾ ਪਤਾ ਹੋਣਾ ਵੀ ਕਿਹੜੇ ਐਂਗਲ ਤੇ ਸ਼ਾਟ ਲੈਣਾ ਹੈ, ਕਿਹੜੇ ਫਰੇਮ ਦੇ ਵਿੱਚ ਲੈਣਾ ਹੈ, ਕਿੰਨੇ ਉਹਦੇ ਵਿੱਚ ਇਹ ਉਹ ਕੀ ਹੁੰਦਾ, ਕੇ ਪੀ ਐਸ ਹੁੰਦੀ, ਕੀ ਹੁੰਦਾ ਉਹ ਜਿਹੜੀ ਕਿ- ਹਾਂਜੀ, ਉਹ ਸਾਰਾ ਕੁਝ ਤੁਹਾਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ ਹੋਣਾ, ਹੈ ਨਾ।
ਓ ਐਸ ਵਗੈਰਾ।
ਉਹ ਕਹਿੰਦੇ ਜਿਸਕਾ ਕੰਮ ਉਸੀ ਕੋ ਸਾਜੇ, ਦੂਜਾ ਕਰੇ ਤਾਂ ਡੰਕਾ ਬਾਜੇ, ਹੈ ਨਾ।
ਬਿਲਕੁਲ ਬਿਲਕੁਲ ਭਾਜੀ।
ਸਿਰਫ ਪੰਜ ਸੌ ਬੰਦਿਆਂ ਮੂਹਰੇ ਨਹੀਂ, ਜਿੱਥੇ ਜਿੱਥੇ ਵੀਡੀਓ ਜਾਊਗੀ ਸੋਸ਼ਲ ਮੀਡੀਆ ਤੇ, ਉਹ ਵੀ ਦੇਖਣਗੇ ਲੱਖਾਂ ਹਜ਼ਾਰਾਂ ਦੇ ਹਿਸਾਬ ਨਾਲ, ਬਗਾਨੇ ਮੁਲਕਾਂ 'ਚ ਵੀ, ਦੂਜੇ ਮੁਲਕਾਂ 'ਚ ਵੀ ਇਹਨਾਂ ਨੇ ਮੁੱਛ ਉੱਚੀ ਕਰਾਉਣੀ। ਜੇ ਤੁਸੀਂ ਇਹਨਾਂ ਦੀ ਰਿਸਪੈਕਟ ਨਹੀਂ ਕੀਤੀ, ਇਹ ਤੁਹਾਡੀ ਰਿਸਪੈਕਟ ਥੋੜ੍ਹਾ ਕਰਨਗੇ।
ਤੇ ਇਹਦੇ ਕਰਕੇ ਮਤਲਬ
ਇਸ ਕਰਕੇ ਇਹਨਾਂ ਨੂੰ ਰਿਸਪੈਕਟ ਦਿੱਤੀ ਜਾਂਦੀ ਹੈ ਕਿ ਵੀ ਹਾਂ ਵੀ ਇਹ ਦੜਾ ਆ, ਪੇੜ ਆ। ਹੁਣ ਤੁਸੀਂ ਦੇਖਿਆ ਸਿੰਗਰ ਜਦੋਂ ਸਟੇਜ 'ਤੇ ਚੜ੍ਹਦੇ, ਜਿਹੜੇ ਸਹੀ ਸਿੰਗਰ ਹੋਣਗੇ, ਸੂਫੀ ਸਿੰਗਰ ਹੋਣਗੇ, ਕਦੀ ਵੀ ਜੁੱਤੀ ਪਾ ਕੇ ਨਹੀਂ ਚੜ੍ਹਦੇ, ਹੈ ਨਾ।
ਹੂੰ।
ਸੇਮ ਚੀਜ਼ ਆ ਭਾਜੀ, ਇਹ ਸਾਡਾ ਸ਼ੌਂਕ ਆ, ਇਹ ਸਾਡਾ ਜਨੂੰਨ ਆ। ਸਾਰਾ ਸਾਰਾ ਦਿਨ ਲੋਕਾਂ ਤੋਂ ਬਚਪਨ ਤੋਂ ਗਾਲਾਂ ਖਾਂਦੇ ਆ ਰਹੇ ਆ, ਮਹੱਲੇਦਾਰਾਂ ਤੋਂ, ਮਾਪੇ ਤੋਂ, ਰਿਸ਼ਤੇਦਾਰਾਂ ਤੋਂ। ਕਈਆਂ ਦੇ ਤੇ ਰਿਸ਼ਤੇ ਹੀ ਨਹੀਂ ਹੁੰਦੇ। ਕਬੂਤਰ ਰੱਖਿਆ, ਮੁੰਡਾ ਇੱਥੇ ਰਹਿੰਦਾ ਇੱਕ, ਉਹਦਾ ਰਿਸ਼ਤਾ ਹੀ ਟੁੱਟ ਗਿਆ, ਉਹਨੂੰ ਪਤਾ ਲੱਗਾ ਕਬੂਤਰਬਾਜੀ ਕਰਦਾ।
ਨਹੀਂ, ਕਈ ਲੋਕੀ ਤਾਂ ਇਹ ਵੀ ਕਹਿੰਦੇ ਆ ਜੀ ਇਹ ਨੈਸ਼ ਹੁੰਦੇ।
ਉਹ ਕਈ ਲੋਕੀ ਕਹਿੰਦੇ ਨੈਸ਼। ਹੁਣ ਦੇਖ ਲਓ, ਜੇ ਇਦਾਂ ਦੀ ਕੋਠੀ ਪੈਂਦੀ ਹੈ ਨੈਸ਼ ਪਾਉਣ ਨਾਲ, ਤੇ ਭਾਜੀ ਮੈਂ ਤੇ ਨੈਸ਼ ਰਹਿਣਾ ਪਸੰਦ ਕਰੂੰਗਾ, ਕਹਿਣਾ ਜੇ ਅਗਰ ਕਰੋੜਾਂ ਦੀ ਕੋਠੀ ਪਾ ਸਕਦੇ ਆ ਤੇ ਫਿਰ ਤੇ ਮੈਂ ਤੇ ਭਾਜੀ ਨੈਸ਼ ਹੀ ਪਸੰਦ ਕਰੂੰ। ਮੈਨੂੰ ਤੇ ਇਹ ਦੁਆ ਹੋਣ ਦੀ ਲੋੜ ਹੀ ਨਹੀਂ ਹੈਗੀ ਭਾਜੀ।
ਕਿਆ,
ਨੈਸ਼ ਬੰਦੇ ਹੁੰਦੇ ਆ, ਨੈਸ਼ ਨੈਗੇਟਿਵਿਟੀ ਹੁੰਦੀ ਆ ਤੁਹਾਡੇ
ਕਿਉਂਕਿ ਲੋ ਪੁਰਾਣੇ ਲੋਕਾਂ ਦੀਆਂ ਗੱਲਾਂ ਸੀ ਨਾ ਇਹ।
ਪੁਰਾਣੇ ਲੋਕਾਂ ਦੀ। ਇਦਾਂ ਭਾਜੀ, ਜੇ ਤੁਸੀਂ ਨੈਗੇਟਿਵਿਟੀ ਫੈਲਾਉਣੀ ਹੈ, ਸਭ ਤੋਂ ਵੱਡੇ ਨੈਸ਼ ਤੁਸੀਂ ਖੁਦ ਹੋ।
ਹਾਂ,
ਇਹ ਨਾ ਬੇਜ਼ੁਬਾਨਾਂ ਦਾ ਕੀ ਕਸੂਰ ਹੈ ਯਾਰ? ਇਹ ਬੇਜ਼ੁਬਾਨ ਤੁਸੀਂ ਕਿੱਦਾਂ ਰੋਕ ਲਓਗੇ? ਤੁਸੀਂ ਕਿਸੇ ਪਰਿੰਦੇ ਨੂੰ ਆਪਣੀ ਛੱਤ ਤੇ ਰਹਿਣ ਤੋਂ ਰੋਕ ਲਓਗੇ? ਹੈਂ, ਚਲੋ ਘਰ ਕਬੂਤਰ ਨਹੀਂ ਰੱਖੋਗੇ ਤੇ ਤੁਸੀਂ ਕਿਸੇ ਨੂੰ ਰੋਕ ਲਓਗੇ? ਤੁਹਾਨੂੰ ਮੈਂ ਦਿਖਾਵਾਂ ਨੈਸ਼ ਪੁਣੇ ਦੀ ਗੱਲਾਂ ਭਾਜੀ, ਜਿਹੜੇ ਬੰਦੇ ਇਹ ਕਹਿੰਦੇ ਨੈਸ਼ ਪੁਣੇ, ਹੁਣ ਤੁਹਾਨੂੰ ਮੈਂ ਦਿਖਾਉਣਾ। ਆਹ ਸਾਡਾ ਘਰ ਆ, ਕਿੰਨੇ ਬੰਦੇ ਖੜੇ ਆ ਇੱਥੇ।
ਕਿੰਨੇ
ਇੱਥੇ ਰੋਜ਼ ਦਸ ਦਸ ਪੰਦਰਾਂ ਪੰਦਰਾਂ ਬੰਦੇ ਅਸੀਂ ਬੈਠੇ ਹੁੰਦੇ ਆ ਸ਼ਾਮ ਨੂੰ, ਕਈ ਵਾਰੀ ਜ਼ਿਆਦਾ ਤੀਹ ਤੀਹ ਬੰਦੇ ਵੀ ਇੱਥੇ, ਚਾਲੀ ਚਾਲੀ ਬੰਦੇ ਵੀ ਆਪਾਂ ਛੱਤ ਤੇ ਬੈਠੇ ਹੁੰਦੇ ਆ।
ਬੈਠੇ ਨੇ।
ਹੁਣ ਜਿਹੜੇ ਘਰਾਂ ਦੇ ਵਿੱਚ ਆ ਵੇਖੋ ਤੁਸੀਂ, ਜਿਹੜੇ ਘਰਾਂ ਦੇ ਵਿੱਚ ਬੰਦੇ ਨਹੀਂ ਆਉਂਦੇ, ਕਾਈਆਂ ਜੰਮੀਆਂ ਵੇਖੋ ਉੱਪਰ।
ਉਹ ਚਲੋ ਇਹ ਨਾ ਹੀ ਦਿਖਾਇਓ, ਕਿਤੇ ਗੁੱਸਾ ਨਾ ਮੰਨ ਜਾਣ, ਪਰ ਤੁਸੀਂ ਦੇਖੋ ਕਿ ਲੋਕਾਂ ਦੇ ਘਰਾਂ 'ਚ ਕਾਈਆਂ ਜੰਮੀਆਂ ਹੋਈਆਂ ਨੇ, ਹੈਨਾ? ਜਿਨ੍ਹਾਂ ਦੇ ਘਰਾਂ ਦੇ ਵਿੱਚ ਉੱਪਰ ਜਾਣਾ ਹੀ ਨਹੀਂ, ਉਹਨਾਂ ਦਾ ਵੀ ਕੀ ਕਸੂਰ ਹੈ?
ਛੱਤ ਤੇ ਨਹੀਂ ਜਾਂਦੇ ਲੋਕੀ।
ਛੱਤ ਤੇ ਜਾਂਦੇ ਨਹੀਂ, ਕੀ ਕੀ ਹੋਊਗਾ ਉੱਥੇ? ਕਾਈਆਂ ਹੀ ਜੰਮਣੀਆਂ ਉੱਥੇ, ਕਾਲਕ ਹੀ ਜੰਮਣੀ ਆ। ਆ ਸਾਡੇ ਇੱਥੇ ਅਸੀਂ ਰੋਜ਼ ਆਉਣਾ, ਸਫਾਈ ਕਰਨੀ। ਹੁਣ ਸ਼ਾਮ ਨੂੰ ਸਫਾਈ ਹੋਊਗੀ ਇੱਥੇ। ਸ਼ਾਮ ਨੂੰ ਆਉਣਾ ਆ ਚਾਚੇ ਨੇ, ਉਹਨੇ ਸਾਰੇ ਖੁੱਡੇ ਸਾਫ਼ ਕਰਨੇ ਪਹਿਲਾਂ, ਦਾਣਾ ਦੇਣ ਤੋਂ ਪਹਿਲਾਂ ਸਾਰੇ ਖੁੱਡੇ ਸਾਫ਼ ਕਰੂਗਾ, ਛੱਤ ਸਾਫ਼ ਕਰੂਗਾ।
ਹੂੰ ਹੂੰ
ਤੁਸੀਂ ਦੇਖਿਓ, ਛੱਤ ਐ ਚਮਕਦੀ ਮਿਲੂ ਤੁਹਾਨੂੰ। ਔਰ ਇਹ ਕੰਮ ਰੋਜ਼ ਦਾ ਆ, ਰੋਜ਼ ਦਾ, ਐਵਰੀ ਡੇ ਡਿਸਇਨਫੈਕਸ਼ਨ।
ਰੋਜ਼ ਦਾ।
ਆ ਵੇਖੋ, ਆ ਪਿਆ, ਆ ਦੇਖੋ, ਆਹ ਸਪਰੇਅ ਆਪਾਂ ਸਪੈਸ਼ਲ ਲਿਆਂਦਾ ਹੋਇਆ, ਠੀਕ ਆ। ਇਹ ਸਪਰੇਅ ਪਾ ਕੇ ਉਹਦੇ ਵਿੱਚ ਸਾਰੇ ਖੁੱਡੇ, ਛੱਤ, ਛਤਰੀਆਂ, ਕਬੂਤਰ, ਆਹ ਫਲੋਰ ਸਪਰੇਅ ਮਾਰਦੇ ਆ ਅਸੀਂ, ਹੈਨਾ? ਇਹ ਐਂਟੀਬੈਕਟੀਰੀਅਲ ਕਰਨੀ ਪੈਣੀ ਭਾਜੀ, ਇਹ ਇਹ ਤੁਹਾਨੂੰ ਕਰਨੀ ਪੈਣੀ ਯਾਰ।
ਪੂਰੀ ਰਾਖੀ ਜਿਹੜੀ ਆ ਪ੍ਰੋਪਰ ਹੁੰਦੀ ਹੈ।
ਤੁਸੀਂ ਲੱਖਾਂ ਰੁਪਈਆ ਲਾਇਆ ਕਬੂਤਰਾਂ ਤੇ, ਮੇਨ ਚੀਜ਼ ਹੈ ਮਿਹਨਤ ਕੀਤੀ ਤੁਸੀਂ।
ਹਾਂ।
ਹੁਣ ਤੁਸੀਂ ਇੰਨੀ ਮਿਹਨਤ ਕੀਤੀ, ਹੁਣ ਆ ਕਿੰਨੀ ਮਿਹਨਤ ਤੁਸੀਂ ਕੀਤੀ, ਤੁਸੀਂ ਆਏ, ਫਿਰ ਤੁਸੀਂ ਮਿਹਨਤ ਕਰਕੇ ਵੀਡੀਓ ਬਣਾਈ, ਹੁਣ ਉਹ ਕਰਪਟ ਹੋ ਜਾਵੇ, ਕੀ ਕਰੋਗੇ? ਗੁੱਸਾ ਆਊ ਨਾ, ਦੁੱਖ ਵੀ ਲੱਗੂ। ਸੇਮ ਚੀਜ਼ ਹੀ ਸਾਡਾ ਆ ਭਾਜੀ, ਸਮਝਦੇ ਹੋ?
ਹਾਂ, ਕਿਆ ਬਾਤ ਭਾਈ। ਜਿਵੇਂ ਅਹ, ਨਸਲਾਂ ਹੁੰਦੀਆਂ ਕਬੂਤਰ ਦੇ ਵਿੱਚ ਵੀ ਕੋਈ ਨਸਲ ਹੈਗੀ ਆ ਕਿ ਇੱਕੋ ਹੀ ਨਸਲ ਦੇ ਹੁੰਦੇ?
ਹਾਂਜੀ, ਇਹਨਾਂ ਵਿੱਚ ਜਿੱਦਾਂ ਰੰਗ ਹੁੰਦੇ ਆ, ਨਸਲ ਤੇ ਇੱਕੋ ਹੀ ਆ ਮਲਵਈ।
ਅੱਛਾ
ਫਿਰ ਉਸ ਦੇ ਬਾਅਦ ਸਟ੍ਰੇਨ ਹੁੰਦੇ ਆ, ਲਾਈਨਾਂ ਹੁੰਦੀਆਂ। ਜਿੱਦਾਂ ਹੁਣ ਕਿਸੇ ਉਸਤਾਦ ਨੇ ਬਰੀਡ ਕਰਾਏ, ਉਹਦੇ ਕਬੂਤਰ ਅੱਛੇ ਉੱਡੇ, ਜਿੱਦਾਂ ਪੰਨੂ ਵਾਲੇ ਹੋ ਗਏ ਜਾਂ ਮਾਨਕੀ ਵਾਲੇ ਹੋ ਗਏ ਜਾਂ ਮੋਹਰ ਵਾਲੇ ਹੋ ਗਏ ਜਾਂ ਚੋਤ ਹਿੱਸੋਵਾਲ ਵਾਲੇ ਹੋ ਗਏ, ਇਦਾਂ ਫਿਰ ਲਾਈਨਾਂ ਚੱਲਦੀਆਂ, ਜਿਵੇਂ ਚੀਨੇ ਮਾਨਸੇ ਵਾਲੇ ਹੋ ਗਏ, ਹੈਨਾ।
ਜੀ। ਅੱਛਾ ਜੀ।
ਮੈਂ ਤੁਹਾਨੂੰ ਉਹ ਉਹਨਾਂ ਦੇ ਘਰ ਦੇ ਜਿਹੜੇ ਜੋੜੇ ਆਏ ਨਾ, ਇਹਨਾਂ ਇਹ ਜਿਨ੍ਹਾਂ ਦੇ ਇਹਨਾਂ ਦੇ ਨਾਂ ਲੈਂਦਾ, ਉਹਨਾਂ ਦੇ ਘਰੋਂ ਜੋੜੇ ਆਏ ਆ, ਉਹਨਾਂ ਦੇ ਘਰ ਵਾਲੇ ਜੋੜੇ ਮੈਂ ਅੱਗੇ ਕਿਸੇ ਨੂੰ ਨਹੀਂ ਦਿਖਾਏ, ਮੈਂ ਤੁਹਾਨੂੰ ਦਿਖਾ ਦਿੰਦਾ ਆ ਉਹ ਜੋੜੇ ਹੁਣੇ ਥੋੜ੍ਹੀ ਦੇਰ 'ਚ।
ਅੱਛਾ।
ਆਹ ਜਿਹੜੇ ਨੇ ਉਡਾਰੀ ਵਾਲੇ ਨੇ ਸਿਸਟਮ, ਹਨਾ।
ਅੱਛਾ ਜੀ।
ਇਹ ਉਡਾਰੀ ਵਾਲਾ ਸਿਸਟਮ ਹੈ। ਜਿੱਦਾਂ ਤੁਸੀਂ ਦੇਖਿਆ ਥੱਲੇ ਜਾਲੀ ਰੱਖੀ ਆਪਾਂ ਤਾਂ ਕਿ ਉੱਪਰ ਬਿੱਠ ਕਰਨ ਥੱਲੇ ਜਾਵੇ, ਹਨਾ।
ਹੂੰ ਹੂੰ
ਸਿਆਲਾਂ 'ਚ ਅਸੀਂ ਸਫਾਈ ਨਹੀਂ ਕਰਨੀ, ਸਿਆਲਾਂ 'ਚ ਠੰਡ ਦੇ ਮੌਸਮ 'ਚ ਸਫਾਈ ਨਹੀਂ ਕਰਦੇ, ਹਨਾ।
ਅੱਛਾ ਜੀ।
ਸਿਰਫ ਉਹਦੇ ਵਿੱਚ ਚੂਨਾ ਸੱਟੀ ਜਾਂਦੇ ਆ ਉੱਪਰੋਂ ਉੱਪਰੋਂ।
ਇਹ ਚੂਨਾ ਕਿਉਂ ਸੱਟਦੇ?
ਇਹ ਚੂਨਾ ਇਸ ਲਈ ਸੱਟਦੇ ਤਾਂ ਕਿ ਕੋਈ ਜੀਵ ਨਾ ਪੈਦਾ ਹੋ ਸਕੇ, ਕੋਈ ਕੀੜੇ ਮਕੌੜੇ ਬਿਮਾਰੀ ਨਾ ਪੈਦਾ ਹੋ ਸਕੇ।
ਅੱਛਾ।
ਪਲੱਸ ਚੂਨੇ ਦੇ ਨਾਲ ਇਹ ਥੋੜਾ ਡਰਾਈ ਰਹੂਗਾ ਖੁੱਡਾ, ਹਨਾ, ਤੇ ਕੋਈ ਬੈਕਟੀਰੀਆ ਨਾ ਗਰੋਥ ਫੜ ਸਕੇ, ਹਨਾ।
ਹੂੰ ਹੂੰ ਇੱਕ ਚੀਨਾ ਕਬੂਤਰ ਦਾ ਬੜਾ ਨਾਂ ਚੱਲਦਾ, ਗਾਣਿਆਂ 'ਚ ਵੀ ਜ਼ਿਕਰ ਹੁੰਦਾ।
ਚੀਨੇ ਚੀਨੇ ਜਿਹੜੇ ਨੇ ਉਹ ਇਹ ਰੰਗ ਹੁੰਦਾ ਚੀਨਾ, ਚੀਨਾ ਰੰਗ ਹੁੰਦਾ ਆ।
ਅੱਛਾ।
ਚੀਨੇ ਮੈਂ ਤੁਹਾਨੂੰ ਦਿਖਾਉਂਦਾ, ਚੀਨੇ ਕਬੂਤਰ ਵੀ ਦਿਖਾਉਂਦਾ। ਆਹ ਲਾਲ ਚੀਨਾ ਕਬੂਤਰ ਬੈਠਾ ਆ ਸਾਹਮਣੇ, ਠੀਕ ਹੈ।
ਅੱਛਾ
ਪਰ ਮੈਂ ਤੁਹਾਨੂੰ ਹੋਰ ਵੀ ਕਬੂਤਰ ਤੁਹਾਨੂੰ ਚੀਨੇ ਵਧੀਆ ਕੁਆਲਿਟੀ ਦੇ ਵੀ ਦਿਖਾਉਂਦਾ ਆ, ਹਨਾ। ਆਹ ਵੇਖੋ, ਆਹ ਇਹਨਾਂ ਦੇ ਬੈਂਡ ਦਾ ਸਿਸਟਮ ਆ। ਆਹ ਸਾਰਾ ਪਰਚੇਸ ਲਵਾਈਆਂ ਨੇ, ਅੰਦਰ ਟਿਊਬ ਲੱਗੀ, ਇੱਥੇ ਤਿੰਨ ਸੌ ਸੱਠ ਕੈਮਰੇ ਲਵਾਏ ਹੋਏ, ਜਿੱਥੇ ਮਰਜ਼ੀ ਤੁਸੀਂ ਮੂਵ ਕਰਕੇ ਮੈਂ ਬਾਹਰੋਂ ਵੀ ਦੇਖ ਸਕਦਾ ਸ਼ੌਕ ਨੂੰ। ਜਦੋਂ ਮੈਂ ਬਾਹਰ ਚਲੇ ਜਾਂਦਾ, ਮੈਂ ਉਧਰੋਂ ਵੀ ਦੇਖ ਸਕਦਾ। ਇਹ ਪਾਣੀ ਦੇ ਲਈ ਲਾਇਆ ਹੋਇਆ, ਵੇਖੋ, ਇਹ ਪਾਣੀ ਦੇ ਲਈ ਹੈ, ਇੱਥੋਂ ਪਾਣੀ ਪੀਂਦੇ ਆ, ਉੱਪਰੋਂ ਥੱਲੇ ਆਉਂਦਾ ਪਾਣੀ ਐ ਸਾਫ਼ ਰਹਿਣਾ ਪਾਣੀ ਬਿਲਕੁਲ, ਨਾ ਬਿੱਟ ਪੈਣੀ ਨਾ ਕੁਛ ਪੈਣਾ।
ਜੀ। ਰੋਜ਼ਰ ਭਾਈ, ਇੱਕ ਨਾ ਗੱਲ ਹੁੰਦੀ ਆ, ਬਿੱਲੀਆਂ ਦਾ ਬੜਾ ਡਰ ਹੁੰਦਾ।
ਇੱਥੇ ਬਿੱਲੀ ਦਾ ਇਦਾਂ ਕਿ ਇੱਕ ਤੇ ਉਚਾਈ, ਆਪਾਂ ਇੰਨੀ ਉਚਾਈ ਤੇ ਆ ਕਿ ਬਿੱਲੀ ਦਾ ਤੇ ਮੁਸ਼ਕਿਲ ਹੈ। ਫਿਰ ਜਾਲ ਲਾਇਆ ਹੋਇਆ ਹੈ, ਕੁਝ ਉਹ ਆ, ਕੁਝ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਕੁਝ ਕੁੱਤੇ ਆ, ਫਿਰ ਉਹਦੇ ਨਾਲ ਬਿੱਲੀ ਦਾ ਤੇ ਇਹ ਹਿਸਾਬ ਕਿਤਾਬ ਪਹੁੰਚਦਾ ਹੀ ਨਹੀਂ ਇੱਥੇ ਤੱਕ। ਇਹ
ਇੱਕ ਆਪਾਂ ਇਹ ਵੀ ਕਹਿ ਸਕਦੇ ਕਿ ਇੰਨਾ ਉੱਚਾ ਘਰ ਬਣਾਉਣ ਦਾ ਮਤਲਬ ਹੀ ਇਹੀ ਹੈ ਕਿ ਬਿੱਲੀ ਆਵੇ ਹੀ ਨਾ।
ਇਹ ਇਹ ਕੁਝ ਇਹ ਵੀ ਸੀਗਾ ਕਿ ਵੀ ਕਿ ਵੀ ਸ਼ੌਂਕ ਦਾ, ਕਿ ਵੀ ਸ਼ੌਂਕ ਉੱਚੇ ਘਰ 'ਚ ਜ਼ਿਆਦਾ ਵਧੀਆ। ਖੈਰ ਉੱਚੇ ਘਰ 'ਚ ਇਹ ਸੀ ਵੀ ਮੇਰਾ ਇੱਕ ਡ੍ਰੀਮ ਸੀਗਾ ਕਿ ਵੀ ਮੈਂ ਉੱਚਾ ਘਰ ਬਣਾਵਾਂ, ਕਿਉਂਕਿ ਮੇਰੇ ਦੋਸਤ ਜਦੋਂ ਆਇਆ ਸੀ ਜਰਮਨ ਤੋਂ, ਛੋਟੇ ਹੁੰਦਿਆਂ ਮੈਂ ਜੋ ਛੋਟਾ ਸੀ, ਉਹਨੇ ਸਭ ਤੋਂ ਉੱਚੀ ਕੋਠੀ ਪਾ ਕੇ ਤੇ ਖੁੱਡਾ ਪਾਇਆ ਸੀ।
ਅੱਛਾ।
ਫਿਰ ਮੈਂ ਕਿਹਾ ਮੈਂ ਵੀ ਜਿਹੜਾ ਨਾ ਇਹ ਇਦਾਂ ਹੀ ਕਰਨਾ ਆ। ਤੇ ਫਿਰ ਬਾਈ ਸਾਲ ਲੱਗੇ, ਮਿਹਨਤ ਕੀਤੀ, ਬਾਈ ਸਾਲ ਬਾਹਰ ਗਏ, ਮਿਹਨਤ ਕਰਕੇ ਫਿਰ ਬਾਈ ਸਾਲਾਂ ਬਾਅਦ ਇਹ ਮੈਂ ਘਰ ਬਣਾਇਆ। ਘਰ ਬਣਾ ਕੇ ਸਭ ਤੋਂ ਪਹਿਲਾਂ ਖੁੱਡਾ ਪਾਇਆ, ਖੁੱਡੇ ਪਾ ਕੇ ਤੇ ਫਿਰ ਥੱਲੇ ਨੂੰ ਅਸੀਂ ਗਏ।
ਕਿਰਾਏ ਦੇ ਮਕਾਨ ਤੋਂ ਲੈ ਕੇ ਹੁਣ ਤੱਕ ਦੇ ਸਫ਼ਰ ਨੂੰ ਜੇ ਇੱਕ ਸ਼ਬਦ ਦੇ ਵਿੱਚ, ਦੋ ਲਾਈਨਾਂ ਦੇ ਵਿੱਚ ਸਮੇਟਣਾ ਹੋਵੇ, ਉਹ ਤੋਂ ਕਿੱਦਾਂ ਸਮੇਟੋਗੇ?
ਇਹ ਤੁਸੀਂ ਹਾਰਡ ਵਰਕ ਕਹਿ ਸਕਦੇ ਆ ਭਾਜੀ। ਹਾਰਡ ਵਰਕ ਜਿਹੜਾ ਨਾ ਉਹ ਉਹ ਤੁਹਾਡੀ ਹਮੇਸ਼ਾ ਪੇਡ ਆਫ ਕਰੂਗਾ, ਹੈ ਨਾ।
ਜੀ
ਇੱਕ ਹਾਰਡ ਵਰਕ, ਇੱਕ ਜਿਹੜਾ ਨਾ ਹੌਸਲਾ, ਹੌਸਲਾ ਬਹੁਤ ਜ਼ਰੂਰੀ ਹੈ ਭਾਜੀ। ਹੌਸਲਾ ਇਦਾਂ ਵੀ ਆਪਣੇ ਆਪ ਨੂੰ ਤੁਸੀਂ ਦੇਣਾ, ਕਿਸੇ ਨੇ ਤੁਹਾਨੂੰ ਹੌਸਲਾ ਨਹੀਂ ਦੇਣਾ ਭਾਜੀ।
ਬਿਲਕੁਲ।
ਕਿਸੇ ਨੇ ਆ ਕੇ ਤੁਹਾਨੂੰ ਨਹੀਂ ਕਹਿਣਾ ਹਾਂ ਹਾਂ ਇਹ ਉਹ, ਜਿੰਨੇ ਕਹਿਣਾ ਉੱਪਰ ਕਹਿ ਵੀ ਦੂਗਾ, ਪਿੱਛੋਂ ਲੱਤਾਂ ਖਿੱਚੂਗਾ, ਠੀਕ ਹੈ। ਸੋ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਤੁਸੀਂ ਖੁਦ ਮੋਟੀਵੇਟ ਕਰਨਾ, ਆਪਣੇ ਆਪ ਨੂੰ ਕਹਿਣਾ yes I can do it.
ਲੱਤਾਂ ਖਿੱਚਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਉਸ ਵੇਲੇ ਤੁਹਾਡਾ ਸਾਥ ਨਹੀਂ ਸੀ ਦਿੰਦੇ ਤੇ ਅੱਜ ਕਹਿੰਦੇ ਬਾਈ ਆਪਣਾ?
ਉਹ ਕੁਝ ਰਿਸ਼ਤੇਦਾਰ ਵੀ ਸੀ, ਕੁਝ ਯਾਰ ਦੋਸਤ ਵੀ ਸੀਗੇ। ਉਹ ਅੱਜ ਅੱਜ ਉਹ ਜਾ ਕੇ ਲੋਕਾਂ ਨੂੰ ਕਹਿੰਦੇ ਵੀ ਉਹ ਸਾਡਾ ਰਿਸ਼ਤੇਦਾਰ ਆ, ਉਹ ਅਖਬਾਰਾਂ ਜਿਹਦੀ ਫੋਟੋਆਂ ਆਉਂਦੀਆਂ ਉਹ ਸਾਡਾ ਰਿਸ਼ਤੇਦਾਰ ਆ, ਆਹ ਰੋਜਰ ਸੰਧੂ ਨੂੰ ਅਸੀਂ ਜਾਣਦੇ ਆ, ਇਦਾਂ ਕਰਕੇ ਆ।
ਅੱਛਾ,
ਤੇ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਯਾਰ ਲੱਗੇ ਰਹੋ ਮੁੰਨਾ ਭਾਈ, ਅਸੀਂ ਚੱਕਦੇ ਨੇ ਵੱਟੇ ਹੀ ਲੱਗੇ ਆ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਅਸੀਂ ਆਪਣਾ ਕੰਮ ਕਰ।
ਪਤਾ ਕੀ ਆ, ਫਾਇਦਾ ਨਹੀਂ ਕਿਸੇ ਦੇ ਉੱਤੇ ਤੁਸੀਂ ਆਪਣੀ ਐਨਰਜੀ ਵੇਸਟ ਕਰੋ, ਸਮਝੋ।
ਬਿਲਕੁਲ।
ਹੁਣ ਮੈਂ ਜੇ ਅਗਰ ਆਪਣੀ ਐਨਰਜੀ ਵੇਸਟ ਕਰਾਂ ਨੈਗੇਟਿਵ ਲੋਕਾਂ ਤੇ, ਉਹਨਾਂ ਨੂੰ ਐਕਸਪਲੇਨ ਕਰਨ ਦੇ ਵਿੱਚ, ਇਹ ਮਹਾਪੁਰਸ਼ ਹੋਏ ਨੇ ਚਾਣਕਿਆ, ਚਾਣਕਿਆਂ ਦੀ ਇੱਕ ਨੀਤੀ ਹੈ, ਚਾਣਕਿਆ ਦੇ ਕੋਲ ਆ। ਉਹ ਕਹਿੰਦੇ ਯਾਰ ਜਿਹੜੇ ਬੇਵਕੂਫ ਮੂਰਖ ਲੋਕ ਹੈ ਨਾ, ਕਹਿੰਦੇ ਉਹਨਾਂ ਨਾਲ ਕਦੀ ਆਰਗੂਮੈਂਟ ਨਾ ਕਰੋ।
ਬਿਲਕੁਲ।
ਦੇਖੋ ਦੇਖੋ ਮੂਰਖਾਂ ਨਾਲ ਤੁਸੀਂ ਆਰਗੂਮੈਂਟ ਕਰੋਗੇ, ਜੇ ਤੁਸੀਂ ਜਿੱਤ ਗਏ ਤੁਸੀਂ ਉਸ ਤੋਂ ਵੱਡੇ ਮੂਰਖ, ਜੇ ਤੁਸੀਂ ਹਾਰ ਗਏ ਉਹ ਆਰਗੂਮੈਂਟ, ਤੁਸੀਂ ਉਸ ਤੋਂ ਮਾੜੇ ਮੂਰਖ।
ਬਿਲਕੁਲ।
ਸੋ ਉਸ ਤੋਂ ਵਧੀਆ ਜੇ ਕੋਈ ਮੂਰਖ ਜਾਂ ਕੋਈ ਇਦਾਂ ਦਾ ਬੰਦਾ ਹੇਟਰ ਜਾਂ ਕੋਈ ਇਦਾਂ ਦੇ ਬੰਦੇ ਜਿਹੜੇ ਨੈਗੇਟਿਵਿਟੀ ਫੈਲਾਉਂਦੇ ਆ, ਉਹਨਾਂ ਨੂੰ ਬੋਲੋ ਭਾਜੀ ਤੁਸੀਂ ਚੰਗੇ ਆ, ਅਸੀਂ ਮਾੜੇ ਆ, ਤੁਸੀਂ ਜਿੱਤ ਗਏ ਅਸੀਂ ਹਾਰ ਗਏ, ਹੈ ਨਾ, ਤੁਹਾਡੀ ਘੋੜੀ ਅੱਗੇ ਸਾਡਾ ਘੋੜਾ ਪਿੱਛੇ, ਹੈ ਨਾ।
ਜੀ
ਸਿੱਧੀ ਗੱਲ ਕਹਿ ਕੇ ਗੱਲ ਮੁਕਾ ਦਿਓ।
ਤੁਸੀਂ ਉਹ ਜਿਹੜੇ ਦੋ ਕਬੂਤਰ ਸਾਨੂੰ ਦਿਖਾਣਾ ਚਾਹੁੰਦੇ, ਜਿਹੜੇ ਕਿਸੇ ਨੂੰ ਨਹੀਂ ਅੱਜ ਤੱਕ ਦਿਖਾਏ, ਉਹ ਕਬੂਤਰ ਜ਼ਰੂਰ ਦਿਖਾਓ ਸਾਨੂੰ।
ਮੈਂ ਤੁਹਾਨੂੰ ਜੋੜੇ ਦਿਖਾਉਂਦਾ, ਮੈਂ ਤੁਹਾਨੂੰ ਉਹ ਜੋੜੇ ਦਿਖਾਉਂਦਾ ਜਿਹੜੇ ਮੈਂ ਹਾਲੇ ਕਿਸੇ ਨੂੰ ਨਹੀਂ ਦਿਖਾਏ। ਉਹ ਆਪਾਂ ਨੂੰ ਸਪੈਸ਼ਲ ਹੈ, ਉਹ ਥੱਲੇ ਆ, ਆਪਾਂ ਥੱਲੇ ਜਾਣਾ ਪੈਣਾ ਹੈ ਨਾ, ਉਹ ਅਸੀਂ ਥੱਲੇ ਰੱਖੀ ਦੇ ਆ, ਉਹ ਉੱਪਰ ਨਹੀਂ ਲਿਆਈ ਦੇ।
ਠੀਕ ਹੈ ਭਾਜੀ, ਠੀਕ।
ਇਹ ਉਹ ਜੋੜੇ ਨੇ ਜਿਹੜੇ ਮੈਂ ਕਿਸੇ ਚੈਨਲ ਨੂੰ ਹਾਲੇ ਤੱਕ ਨਹੀਂ ਦਿਖਾਏ, ਠੀਕ ਹੈ। ਆਹ ਤੁਸੀਂ ਪਲੇਟਾਂ ਦੇਖ ਸਕਦੇ ਹੋ, ਆਹ ਹੈ ਇਹਨਾਂ ਦੀਆਂ ਪੈਡੀਗਰੀਜ਼ ਨੇ, ਇਹ ਪੈਡੀਗਰੀ ਪਲੇਟ ਆ। ਆਹ ਇਸ ਜੋੜੇ ਦੀ ਫੋਟੋ ਆ, ਇਹਦੇ ਤੇ ਲਿਖਿਆ ਉਸਤਾਦ ਮਾਨਕੀ ਬਜੂਹਾ ਨੰਬਰ ਇੱਕ ਜੋੜਾ। ਆਹ ਉਹ ਜੋੜਾ ਆ, ਆਹ ਅੰਡੇ ਹੁਣ ਰੱਖੇ ਹੋਏ ਆ।
ਅੱਛਾ ਜੀ।
ਉਹ ਕਹਿੰਦੇ ਨਾ ਸੋਨੇ ਦੇ ਅੰਡੇ, ਇਹ ਸੋਨੇ ਦੇ ਅੰਡੇ ਆ ਭਾਜੀ। ਇਹ ਘੱਟੋ ਘੱਟ ਦੋ ਲੱਖ ਦਾ ਜੋੜ ਆ। ਆਹ ਹਾਂਜੀ ਹਾਂਜੀ, ਇਹ ਉਸਤਾਦ ਮਾਨਕੀ ਬਜੂਹੇ ਦੇ ਘਰੋਂ ਆਇਆ, ਆਪਣਾ ਬਹੁਤ ਚਾਣ ਵਾਲਾ ਭਰਾ ਆ, ਉਹਦੇ ਘਰੋਂ ਆਇਆ ਜੋੜਾ, ਹੈ ਨਾ।
ਅੱਛਾ ਜੀ। ਅੱਛਾ।
ਕਿਆ ਬਾਤ ਭਾਜੀ।
ਹਾਂਜੀ, ਤੇ ਇਹ ਜਿਹੜਾ ਆ ਇਹ ਉਸਤਾਦ ਮੋਰ ਬਾਪੀਆਣਾ, ਠੀਕ ਹੈ। ਇਹ ਮਿਰਾਬ ਵਾਲੀ ਕਬੂਤਰੀ ਕਹ ਲਓ, ਮੀਰਾ ਵਾਲੀ ਕਬੂਤਰੀ ਹੈ ਇਹਦੇ ਵਿੱਚ, ਤੇ ਨਾਲ ਇਹ ਨਰ ਆ। ਹੁਣ ਤੀਰਾਂ ਨਾਲ ਪਤਾ ਕਿਹੜਾ ਆ ਉਹ। ਆਹ ਨੰਬਰ ਦੋ ਜੋੜਾ ਆ, ਠੀਕ ਆ। ਤੇ ਆਹ ਉਹ ਜੋੜਾ ਹੁਣ ਅੰਡੇ ਦਿੱਤੇ ਇਹਨਾਂ ਨੇ, ਠੀਕ ਆ।
ਹੂੰ।
ਇਹਨਾਂ ਦੇ ਲਈ ਸਪੈਸ਼ਲ ਸਿਸਟਮ ਅਸੀਂ ਦੇਖੋ ਨਾ ਰੱਖਿਆ ਹੋਇਆ, ਪਾਣੀ ਦੇ ਲਈ ਸਾਫ਼ ਕਰ ਦਈਦਾ ਰੋਜ਼ ਦੂਜੇ ਦਿਨ, ਮਿੱਟੀ ਰੱਖੀ ਹੈ, ਨਾਲ ਦਾਣਾ ਰੱਖਿਆ ਹੋਇਆ ਆ। ਥੱਲੇ ਜਿਹੜਾ ਜੋੜਾ ਆ, ਆਹ ਜੋੜਾ ਆ ਮੇਰੇ ਬੜੇ ਹੀ ਪਿਆਰੇ ਭਰਾ ਉਸਤਾਦ ਇਹ ਚੀਨਾ ਮਾਨਸਾ, ਇਹ ਉਹਨਾਂ ਦੇ ਘਰੋਂ ਆਇਆ ਜੋੜ।
ਜਿਹੜਾ ਤੁਸੀਂ ਹੁਣੇ ਦੱਸਦੇ ਪਏ ਸੀਗੇ ਰੰਗ ਜਿਹਦਾ ਸੀ।
ਹਾਂਜੀ ਹਾਂਜੀ ਉਸਤਾਦ, ਮੈਂ ਕਹਿੰਦਾ ਉਹ ਤੁਸੀਂ ਬੰਦੇ ਨੂੰ ਮਿਲੋਗੇ, ਤੁਸੀਂ ਬੋਲੋਗੇ ਹੀਰਾ ਬੰਦੇ। ਆਹ ਦੋ ਬੰਦੇ ਤੇ ਇੰਨੇ ਕੁ ਹੀਰੇ ਨੇ ਨਾ, ਮਾਨਕੀ ਬਜੂਹਾ ਤੇ ਆ ਭਾਈ, ਤੇ ਤੁਸੀਂ ਹੈਰਾਨ ਹੋ ਜਾਣਾ, ਤੁਹਾਨੂੰ ਉੱਥੇ ਜਾਣਾ ਚਾਹੀਦਾ ਉਹਨਾਂ ਕੋਲ।
ਮਿਲੇ ਕਿੱਦਾਂ ਸੀਗੇ ਤੁਸੀਂ ਇਹਨਾਂ ਨੂੰ?
ਇਹੀ ਕਬੂਤਰਾਂ ਦੇ ਜਰੀਏ।
ਤੇ ਇਹ ਕਬੂਤਰ ਤੁਹਾਨੂੰ ਕਿੱਦਾਂ ਮਿਲੇ?
ਇਹ ਉਹਨਾਂ ਨੂੰ ਫਿਰ ਇਹ ਦੱਸਿਆ ਹੀ ਆ, ਉਹ ਉਹ ਨਹੀਂ ਦਿੰਦੇ ਭਾਜੀ, ਉਹ ਨਹੀਂ ਦਿੰਦੇ।
ਵੈਸੇ ਕਹਿੰਦੇ ਉਹ ਦਿੰਦੇ ਨਹੀਂ ਹੈਗੇ ਕਿਸੇ ਨੂੰ ਕਬੂਤਰ।
ਆਹ ਮੋਰ ਵਾਲਾ ਜੋੜ ਆ ਇਹ ਵੀ, ਠੀਕ ਹੈ, ਇਹ ਮੋਰ ਦੇ ਸ਼ਾਗਿਰਦ ਕੋਲੋਂ ਆਇਆ ਵਾ, ਹੈ ਨਾ।
ਅੱਛਾ ਜੀ।
ਇਹ ਥੱਲੇ ਪੰਨੂ ਵਾਲਾ ਆ, ਇੱਕ ਪੰਨੂ ਵਾਲਾ ਜੋੜ ਤੁਹਾਨੂੰ ਬਾਹਰ ਪਿਆ ਆ, ਇੱਕ ਜੋੜਾ ਕਾਲੇ ਲੰਮੇ ਦਾ ਅਸੀਂ ਉੱਤੇ ਰੱਖਿਆ, ਇੱਕ ਮਾਨਕੀ ਭਾਈ ਦਾ ਜੋੜਾ ਉੱਪਰ ਪਿਆ ਆ, ਹੈ ਨਾ, ਇੱਕ ਜੋੜਾ ਉੱਪਰ ਪਿਆ ਹੋਇਆ।
ਅੱਛਾ ਜੀ।
ਇਹ ਇਹਨਾਂ ਦੇ ਥੱਲੇ ਹੁਣ ਅੰਡੇ ਫੇਰੇ ਹੋਏ ਆਪਾਂ, ਇਹਨਾਂ ਦੀਆਂ ਸਪੈਸ਼ਲ ਇਹ ਪਲੇਟਾਂ ਲਾ ਕੇ ਰੱਖੀਆਂ ਹੋਈਆਂ ਪੈਡੀਗਰੀ ਦੀਆਂ। ਇਹ ਫਿਰ ਡੈਰੀ ਰੱਖੀ ਹੋਈ ਹੈ ਇਹਨਾਂ ਦੀ, ਤੇ ਕਿਹੜੀ ਜੋੜ ਨੇ ਕਦੋਂ ਅੰਡੇ ਦਿੱਤੇ, ਕਿੰਨੇ ਅੰਡੇ ਦਿੱਤੇ, ਕਿਹਦੇ ਥੱਲੇ ਰੱਖੇ, ਉਹ ਸਾਰਾ ਕੁਝ ਇਹਦੀ ਡਿਟੇਲਾਂ ਰੱਖੀਆਂ ਹੋਈਆਂ ਸੀ, ਹਨਾ।
ਅੱਛਾ ਜੀ।
ਇਦਾਂ ਇਹ ਡਿਟੇਲਾਂ ਰੱਖਣੀਆਂ ਪੈਂਦੀਆਂ ਲਿਖ ਕੇ ਇਦਾਂ।
ਕਿਆ ਬਾਤ ਹੈ।
ਇਹ ਹੁਣ ਅੰਦਰ ਹੀ ਰੱਖੇ ਹੋਏ ਆ। ਮੈਂ ਕਿਹਾ ਇਹ ਉਸਤਾਦ ਪੰਨੂ ਦੇ ਘਰ ਦਾ ਜੋੜ ਆ, ਜੇ ਤੁਸੀਂ ਅਗਰ ਇੱਥੇ ਪੰਜ ਲੱਖ ਵੀ ਕਹੋ ਨਾ ਤੇ ਉਹ ਪੰਜ ਲੱਖ ਵੀ ਨਹੀਂ ਦਿੰਦਾ, ਹਨਾ ਜੋੜਾ। ਐਡਾ ਉਹਦਾ ਇਹ ਅਜ਼ੀਜ਼ ਜੋੜ ਆ। ਤੇ ਇਹ ਉਹਨਾਂ ਨੇ ਖੁਦ ਸਾਨੂੰ ਆਪਣੇ ਵੱਲੋਂ ਗਿਫਟ ਕੀਤਾ ਵੱਡੇ ਜੋੜਾਂ ਚੋਂ, ਵੱਡੇ ਜੋੜਿਆਂ ਚੋਂ ਹੈ ਉਸਤਾਦ ਪੰਨੂ ਦੇ।
ਅੱਛਾ ਜੀ।
ਤੇ ਜਿਹੜੇ ਦੇ ਖਿਡਾਰੀ ਨੇ ਉਹ ਜਾਣਦੇ ਹੋਣਗੇ, ਤੁਸੀਂ ਨਰ ਦੇਖੋ, ਇਹ ਉਹਨਾਂ ਦੇ ਘਰੋਂ ਡਾਇਰੈਕਟ ਆਏ ਆ। ਮਤਲਬ ਇੱਕ ਹੁੰਦਾ ਨਾ ਕਿਸੇ ਕੋਲੋਂ ਲਿਆਉਂਦੇ ਸੀਗੇ ਜਾਂ ਕਿਸੇ ਨੇ ਬਰੀਡ, ਇਹ ਡਾਇਰੈਕਟ ਉਸਤਾਦ ਪੰਨੂ ਦੇ ਘਰੋਂ ਆਏ ਆ।
ਜੇ ਤੁਹਾਡੇ ਕੋਲ ਕੋਈ ਲੈਣ ਆਉਂਦਾ ਤੇ ਤੁਸੀਂ ਉਹਨੂੰ ਵਾਪਸ ਮੋੜ ਦਿੰਦੇ ਹੋ ਕਿ ਉਹਨੂੰ ਤੁਸੀਂ ਕਬੂਤਰ ਦੇ ਕੇ ਭੇਜਦੇ ਹੋ?
ਹਾਂਜੀ, ਇਹ ਡਿਪੈਂਡ ਹੁੰਦਾ ਬੰਦੇ ਦੇ ਉੱਤੇ। ਕਈ ਬੰਦੇ ਉਦਾਂ ਹੀ ਪਤਾ ਕਿ ਇੱਥੋਂ ਲੈ ਜਾਂਦੇ ਆ, ਜਾ ਕੇ ਫਿਰ ਦੜਬੀਆਂ 'ਚ ਵੇਚ ਆਉਂਦੇ ਆ, ਹੈ ਨਾ।
ਅੱਛਾ।
ਤੇ ਕਈ ਬੰਦੇ ਜਿਹੜੇ ਸ਼ੌਕੀਨ ਆ, ਜਿਹੜੇ ਚੰਗੇ ਸ਼ੌਕੀਨ ਆ, ਉਹਨਾਂ ਦਾ ਪਤਾ ਲੱਗ ਹੀ ਜਾਂਦਾ ਜਦੋਂ ਨਾਲ ਬਹਿੰਦੇ ਉੱਠਦੇ, ਚਲੋ ਉਹਨਾਂ ਨੂੰ ਬੰਦਾ ਦੇ ਦੂ ਦਿੰਦਾ ਕਿ ਜਾਓ ਤੁਸੀਂ ਸ਼ੌਂਕ ਕਰ ਲਓ, ਹਨਾ, ਬੱਚੇ ਬੁੱਚੇ ਕਢਾ ਕੇ ਦੇ ਦਈਦੇ ਆ। ਪਰ ਜੇ ਕਈ ਬੰਦੇ ਆ, ਇਹ ਡਿਪੈਂਡ ਹੁੰਦਾ ਬੰਦੇ ਤੇ ਡਿਪੈਂਡ ਆ, ਦੇ ਵੀ ਦੇਈਦੇ, ਵੇਚਣ ਦਾ ਤੇ ਆਪਣਾ ਹੈ ਹੀ ਨਹੀਂਗਾ, ਹੈ ਨਾ। ਆਪਾਂ ਤੇ ਆਪ ਖਰੀਦ ਖਰੀਦ ਕੇ ਪਤਾ ਨਹੀਂ ਕਿੰਨੇ ਕਬੂਤਰ ਲੈ ਕੇ ਆਉਂਦੇ ਆ, ਹੈ ਨਾ, ਬਹੁਤ ਕਬੂਤਰ ਲਿਆਉਂਦੇ ਖਰੀਦ ਕੇ। ਹਾਲੇ ਇਹ ਤੇ ਇੱਕ ਪਾਸਕ ਵੀ ਨਹੀਂ ਗੇ, ਉਹ ਉੱਥੇ ਪੱਲੀ ਸਾਈਡ ਤੇ ਤੇ ਸੱਤਰ ਜੋੜੇ ਪਏ ਆ ਉੱਥੇ, ਤੇ ਉੱਥੇ ਘੱਟੋ ਘੱਟ ਤਿੰਨ ਸੌ ਚਾਰ ਸੌ ਕਬੂਤਰ ਉੱਥੇ ਪਿਆ ਪੱਲੀ ਸਾਈਡ।
ਅੱਛਾ। ਕਿਆ ਬਾਤ ਹੈ ਭਾਜੀ, ਸ਼ੌਂਕ ਹੀ ਵੱਲਾ ਹੈ ਜੀ।
ਹਾਂਜੀ, ਕਮਰੇ ਫੁੱਲ ਕੀਤੇ ਨੇ। ਹਾਂਜੀ, ਆਹ ਦਾਣੇ ਦੇ ਬੋਰੇ ਦੇਖੋ ਨਾ, ਇਹ ਕੁਇੰਟਲ ਕੁਇੰਟਲ ਕਿੰਨੇ ਕਿੰਨੇ ਕੁਇੰਟਲ ਦਾਣੇ ਦੇ ਬੋਰੇ ਆਉਂਦੇ ਆ, ਛੋਲੇ ਕੀ, ਕਾਲੇ ਮਟਰ ਕੀ, ਇਦਾਂ ਇਦਾਂ ਦੀਆਂ ਚੀਜ਼ਾਂ ਇਹਨਾਂ ਦੀਆਂ ਆਉਂਦੀਆਂ ਭਾਜੀ।
ਬਾਕੀ ਕਿਆ ਬਾਤ ਭਾਜੀ, ਕਿਆ ਬਾਤ ਹੈ। ਬਹੁਤ ਘੱਟ ਲੋਕ ਹੁੰਦੇ ਆ ਜੋ ਪੱਲਿਓਂ ਪੈਸੇ ਲਾ ਕੇ ਆਪਣਾ ਸ਼ੌਂਕ ਜਿਹੜਾ ਆ ਉਹ ਪੂਰਾ ਕਰਦੇ ਆ, ਪਰ ਬਾਈ ਜੀ ਹੁਣਾਂ ਨੇ ਪਤਾ ਨਹੀਂ ਕਿੰਨਾ ਹੀ ਪੈਸਾ ਲਾਤਾ। ਬਾਈ ਜੀ ਕਹਿ ਸਕਦੇ ਆ ਕਿ ਕਰੋੜ ਤੋਂ ਉੱਪਰ ਹੋ ਗਿਆ ਕਿ ਕਰੋੜ ਦੇ ਲਾਗੇ ਛਾਗੇ ਹੋ?
ਇਹ ਇਹ ਫਲੋਰ ਅਸੀਂ ਪਾਉਣਾ ਨਹੀਂ ਸੀਗਾ, ਹੈਨਾ। ਆਹ ਫਲੋਰ ਬਾਅਦ ਚ ਪਾਇਆ, ਸਿਰਫ ਕਬੂਤਰਾਂ ਕਰਕੇ ਪਾਇਆ ਉੱਪਰਲਾ ਫਲੋਰ, ਹੈਨਾ, ਖੁੱਡੇ ਬਣਾਉਣ ਦੇ ਲਈ।
ਅੱਛਾ
ਆਹ ਜਿੰਨਾ ਵੀ ਤੁਸੀਂ ਤਾਮਜਾਮ ਦੇਖਣ ਦੇ ਹੋ, ਇੱਥੇ ਗਾਰਡਨ ਦੇਖ ਰਹੇ ਹੋ, ਆਹ ਇੱਥੇ ਆਪਾਂ ਰਾਤਾਂ ਨੂੰ ਸੌਂਦੇ ਆ। ਜਦੋਂ ਕਬੂਤਰਾਂ ਦੀ ਅਸੀਂ ਬਾਜੀ ਕਰਾਉਂਦੇ ਆ ਨਾ, ਉਦੋਂ ਅਸੀਂ ਇੱਥੇ ਹੀ ਸੌਂਦੇ ਆ। ਆਹ ਜਿੱਥੇ ਜਿਮ ਬਣਾਇਆ ਹੁਣ, ਇੱਥੇ ਮੰਜੇ ਡਾ ਕੇ ਇੱਥੇ ਸੋਈਦੇ ਆ, ਇੱਥੇ ਕਬੂਤਰ ਉਡਾ ਕੇ ਤੇ ਇੱਥੇ ਲੰਮੇ ਇੱਥੇ ਬੈਠੀਦਾ, ਨਾਲ ਬਾਰਬੀਕਿਊ ਕਰੀ ਜਾਈਦਾ ਆ।
ਅੱਛਾ,
ਆਹ ਬਾਰਬੀਕਿਊ ਸਟੈਂਡ ਬਣਾਇਆ ਵਾ, ਨਾਲੇ ਕਬੂਤਰ ਉੜਦੇ ਦੇਖੀਦੇ ਆ। ਮੰਜਾ ਡਾ ਕੇ ਆ ਮੰਜਾ ਬਣਾਇਆ ਸਪੈਸ਼ਲ ਚੌੜਾ, ਕੂਲਰ ਲਾ ਲਈਦਾ ਆ, ਕੂਲਰ ਲਾ ਕੇ ਬਸ ਇੱਥੇ ਮੈਂ ਲੰਮੇ ਪੈ ਜਾਣਾ ਤੇ ਕਬੂਤਰ ਉੜਦੇ ਦੇਖਣੇ ਆ।
ਠੀਕ ਹੈ।
ਇਹ ਤੇ ਸਾਰਾ ਕੁਝ ਜਿਹੜਾ ਨਾ ਕਬੂਤਰਾਂ ਕਰਕੇ ਮੈਂ ਕੀਤਾ ਆ।
ਮਤਲਬ ਸਾਰਾ ਕੁਝ ਇਹ ਕਹਿ ਸਕਦੇ ਹਾਂ ਕਿ ਕਬੂਤਰਾਂ ਕਰਕੇ ਹੀ ਉਹਨਾਂ ਦੀ ਹੀ ਦੇਣ ਆ।
ਹਾਂਜੀ ਹਾਂਜੀ, ਕਿਉਂਕਿ ਉੱਤੇ ਉੱਤੇ ਆਉਣ ਦੀ ਸਾਨੂੰ ਲੋੜ ਨਹੀਂ ਸੀ, ਸਾਡਾ ਤੇ ਥੱਲੇ ਮੁੱਕ ਗਿਆ ਸੀ ਕੰਮ, ਹਨਾ।
ਅੱਛਾ,
ਰਹਿਣ ਨੂੰ ਕਿੰਨਾ ਕੁ ਬੰਦੇ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ, ਤੇ ਸਾਡਾ ਤੇ ਥੱਲੇ ਹੀ ਮੁੱਕ ਚੁੱਕਿਆ ਸੀ ਦੂਜੀ ਮੰਜ਼ਿਲ ਤੇ ਹੀ। ਫਿਰ ਮੈਂ ਕਿਹਾ ਨਹੀਂ, ਹੁਣ ਸ਼ੌਂਕ ਦੇ ਵੀ ਕਰ ਹੀ ਲਈਏ। ਫਿਰ ਇੱਥੇ ਆ ਕੇ ਤੇ ਇਹ ਸਾਰਾ ਕੁਝ ਫਿਰ ਉੱਪਰ ਵੀ ਬਣਾਇਆ, ਲਾਈਟਾਂ ਲਵਾਈਆਂ, ਕੈਮਰੇ ਲਵਾਏ, ਸੀਸੀਟੀਵੀ, ਫਿਰ ਅੰਦਰ ਵੀ ਟਾਈਲਾਂ ਲਵਾਈਆਂ, ਜਾਲ ਬਣਵਾਏ। ਇਹ ਸਾਰਾ ਕੁਝ ਕਬੂਤਰਾਂ ਕਰਕੇ ਕੀਤਾ ਹੈ।
ਕਿਆ ਬਾਤ ਹੈ ਭਾਈ।
ਇਹ ਹੁਣ ਕੱਲ ਫੇਰ ਇਹ ਇਹ ਕੱਲ ਲਿਆਉਂਦੀਆਂ ਇਹ ਨਵੀਆਂ ਆਹ ਦੜਮੀ, ਇਹ ਕੱਲ ਨਵੀਆਂ ਲਿਆਉਂਦੀਆਂ ਆ ਜੋੜੇ ਵਾਲਿਆਂ ਦੇ ਲਈ, ਇਹਨਾਂ ਨੂੰ ਅਲੱਗ-ਅਲੱਗ, ਕਿਉਂਕਿ ਪੈਡੀਗਰੀ ਇਦਾਂ ਨਹੀਂ ਬਣਨੀ, ਇਹ ਤੁਹਾਨੂੰ ਇਹ ਅਲੱਗ-ਅਲੱਗ ਰੱਖਣੇ ਪੈਣੇ, ਨਹੀਂ ਤੇ ਪਤਾ ਨਹੀਂ ਲੱਗਣਾ ਵੀ ਕਿਹੜਾ ਬੱਚਾ ਕਿਹਦਾ ਆ।
ਅੱਛਾ, ਜਿਹੜੇ ਨਵੇਂ ਮੁੰਡੇ ਉੱਠ ਰਹੇ ਆ ਇਸ ਫੀਲਡ ਦੇ ਵਿੱਚ ਜਾਂ ਬਾਜ਼ੀਆਂ ਕਰਵਾਉਣ ਦੇ ਲਈ ਅੱਗੇ ਆਉਂਦੇ ਨੇ, ਕਈ ਵਾਰ ਕਬੂਤਰਾਂ ਨਾਲ ਵੀ ਧੱਕਾ ਕਰ ਜਾਂਦੇ ਨੇ, ਤੇ ਉਹਨਾਂ ਨਾਲ ਕੀ ਕਹਿਣਾ ਚਾਹੋਗੇ?
ਬਸ ਮਿਹਨਤ ਕਰੋ, ਕਬੂਤਰ ਨੂੰ ਉਡਾਓ, ਕਬੂਤਰਾਂ ਨੂੰ ਚੰਗੀ ਖੁਰਾਕ ਦਿਓ। ਪਹਿਲਾਂ ਤੇ ਸਭ ਤੋਂ ਵਧੀਆ, ਸਭ ਤੋਂ ਪਹਿਲਾਂ ਅੱਛਾ ਉਸਤਾਦ ਲੱਭੋ, ਉਸ ਉਸਤਾਦ ਦੇ ਨਾਲ ਹੇਰਾਫੇਰੀ ਨਾ ਕਰੋ। ਅੱਜ ਕੱਲ੍ਹ ਉਸਤਾਦਾਂ ਦੇ ਨਾਲ ਹੇਰਾਫੇਰੀ ਬਹੁਤ ਕੀਤੀ ਜਾਂਦੀ ਹੈ, ਹਨਾ। ਉਹਨਾਂ ਨੂੰ ਯੂਜ਼ ਕਰਕੇ, ਉਹਨਾਂ ਕੋਲ ਯੂਜ਼ ਕਰਨ ਦੇ ਲਈ ਉਹਨਾਂ ਦੇ ਸ਼ਾਗਿਰਦ ਪੈ ਜਾਂਦੇ ਆ, ਉਹਨਾਂ ਦੇ ਗੋਡੇ ਹੱਥ ਲਾਈ ਜਾਂਦੇ ਆ, ਖੁੱਡੇ ਵੀ ਸਾਫ਼ ਕਰੀ ਜਾਂਦੇ ਆ, ਉਹਨਾਂ ਦੀ ਜੀਜ ਹਜ਼ੂਰੀ ਕਰੀ ਜਾਂਦੇ ਆ। ਜਦੋਂ ਕੰਮ ਨਿਕਲ ਜਾਂਦਾ ਪਰ ਮੁੜ ਕੇ ਉਸਤਾਦ ਨੂੰ ਹੀ ਚੈਲੰਜ ਕਰ ਦਿੰਦੇ ਆ, ਹੈਨਾ।
ਕਿਆ
ਸੋ ਕਹਿੰਦੇ ਉਸਤਾਦ ਪੇਹਾਰ ਹੁੰਦਾ, ਹੈਨਾ। ਉਸਤਾਦ ਤੁਹਾਡੇ ਪੇਹਾਰ ਹੁੰਦਾ, ਉਹ ਤੁਹਾਨੂੰ ਸਿਖਾਉਂਦਾ। ਕੋਈ ਵੀ ਲਾਈਨ ਹੈ, ਕਿਸੇ ਵੀ ਤਰੀਕੇ ਦਾ ਉਸਤਾਦ ਹੈ, ਉਸਤਾਦ ਦੀ ਜੇ ਤੁਸੀਂ ਰਿਸਪੈਕਟ ਨਹੀਂ ਕਰਨੀ, ਫਿਰ ਤੁਸੀਂ ਜ਼ਿੰਦਗੀ 'ਚ ਕਦੀ ਕਾਮਯਾਬ ਨਹੀਂ ਹੋ ਸਕਦੇ। ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਉਸਤਾਦ ਦੀ ਕਿਸੇ ਵੀ ਸ਼ੌਂਕ ਦੇ ਵਿੱਚ, ਕਿਸੇ ਵੀ ਕੰਮ ਦੇ ਵਿੱਚ ਤੁਹਾਨੂੰ ਆਪਣੇ ਉਸਤਾਦ ਦੀ ਇੱਜ਼ਤ ਕਰਨੀ ਜ਼ਰੂਰੀ ਆ।
ਬਿਲਕੁਲ,
ਉਹ ਜਿੱਦਾਂ ਕਹਿੰਦਾ ਉੱਦਾਂ ਉਹਦੀ ਸੁਣੋ, ਉਹਦੇ ਤੇ ਸ਼ੱਕ ਨਾ ਕਰੋ। ਜੇ ਉਹਦੇ ਤੇ ਸ਼ੱਕ ਹੈ ਤੇ ਉਹਨੂੰ ਉਸਤਾਦ ਨਾ ਪਾਓ, ਔਰ ਜੇ ਉਸਤਾਦ ਪਾਲਿਆ ਆ ਫਿਰ ਉੱਤੇ ਸ਼ੱਕ ਨਾ ਕਰੋ।
ਕਿਆ ਬਾਤ
ਫਿਰ ਉਹਨੂੰ ਬਸ ਉਹ ਚੰਗਾ ਆ ਮਾੜਾ ਆ, ਉਹਦੇ ਐਬ ਨਾ ਦੇਖੋ ਕਿ ਵੀ ਅਗਰ ਉਹ 'ਚ ਕੋਈ ਐਬ ਹੋਇਆ, ਐਬ ਤੇ ਮੇਰੇ ਵੀ ਬੜੇ ਹੋਣੇ ਹੈ ਨਾ ਭਾਜੀ। ਹੁਣ ਮੈਂ ਆਪਣੇ ਆਪ 'ਚ ਐਬ ਦੇਖਾਂ ਤੇ ਮੇਰੇ ਤੋਂ ਮਾੜਾ ਬੰਦਾ ਇਸ ਦੁਨੀਆ 'ਚ ਕੋਈ ਨਹੀਂ ਹੋਣਾ, ਹੈ ਨਾ। ਫਿਰ ਐਬ ਨਹੀਂ ਦੇਖੀਦੇ ਕਿਸੇ ਦੇ ਵੀ, ਭਾਵੇਂ ਯਾਰ ਹੋਵੇ, ਭਾਵੇਂ ਉਸਤਾਦ ਹੋਵੇ, ਭਾਵੇਂ ਕੋਈ ਵੀ ਹੋਵੇ। ਜੇ ਤੁਸੀਂ ਐਬ ਦੇਖੋਗੇ ਤੇ ਤੁਹਾਨੂੰ ਐਬ ਹੀ ਨਜ਼ਰ ਆਉਣਗੇ, ਜੇ ਤੁਸੀਂ ਚੰਗਿਆਈ ਦੇਖੋਗੇ ਤੇ ਤੁਹਾਨੂੰ ਚੰਗਿਆਈ ਨਜ਼ਰ ਆਉਣੀ।
ਹੈ ਵੀ ਠੀਕ ਹੈ, ਉਹ ਤਾਂ ਨਜ਼ਰ ਆ ਜੀ। ਕਿਸੇ ਟਾਈਮ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਸੀ ਤੇ ਅੱਜ ਪਿੰਡ ਦੇ ਵਿੱਚ ਸਭ ਤੋਂ ਉੱਚੀ ਕੋਠੀ ਜਿਹੜੀ ਹੈ ਬਾਈ ਜੀ ਹੁਣਾਂ ਦੀ ਆ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ? ਜੇਕਰ ਤੁਹਾਨੂੰ ਵੀ ਕਬੂਤਰਾਂ ਦਾ ਸ਼ੌਂਕ ਹੈ, ਕਿਉਂਕਿ ਸੱਜਣ ਮਿੱਤਰ ਅੱਜ ਕੱਲ੍ਹ ਕਬੂਤਰ ਬਹੁਤ ਰੱਖਦੇ ਆ, ਤੇ ਜੇ ਤੁਹਾਨੂੰ ਵੀ ਬਹੁਤ ਸ਼ੌਂਕ ਹੈ ਕਬੂਤਰਾਂ ਦਾ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡੇ ਕੋਲ ਕਿਹੜੇ ਕਿਹੜੇ ਕਬੂਤਰ ਹੈ। ਤੇ ਇਸੇ ਤਰ੍ਹਾਂ ਬਣੇ ਰਹੋ ਖਬਰਿਸਤਾਨ ਨਿਊਜ਼ ਨੈਟਵਰਕ ਦੇ ਨਾਲ। ਧੰਨਵਾਦ।